Hello friends, welcome to my YouTube channel. Friends, ਮੈਂ ਤੁਹਾਡੇ ਲਈ ਕਾਟਨ ਦੇ ਨਿਊ ਸੂਟ ਲੈ ਕੇ ਆਈ ਹਾਂ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਇਹ ਹੈਗਾ ਜੀ ਫਰਸਟ ਸੂਟ ਆ ਜਿਹੜਾ ਆਲ ਓਵਰ 5 ਮੀਟਰ ਸੂਟ ਆ। ਜੇਕਰ ਤੁਸੀਂ ਇਹ ਐਦਾਂ ਹੀ ਸੂਟ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ ਤਾਂ ਇਹਦੀ ਪ੍ਰਾਈਸ ਜਿਹੜੀ ਹੈਗੀ ਉਹ 600 ਹੈਗੀ ਆ। ਜੇਕਰ ਤੁਸੀਂ ਇਹਨੂੰ ਚਿਕਨ ਦੇ ਪਲਾਜ਼ੋ ਦੇ ਨਾਲ ਐਦਾਂ ਕੰਟਰਾਸਟ ਬਣਾਉਣਾ ਚਾਹੁੰਦੇ ਹੋ, ਉਹ ਤੁਹਾਡੀ ਇੱਛਾ, ਤੁਸੀਂ ਬਾਟਮ ਸਲਵਾਰ ਵੀ ਬਣਵਾ ਸਕਦੇ ਹੋ ਤੇ ਪਲਾਜ਼ੋ ਦੇ ਨਾਲ ਵੀ ਬਣਾ ਸਕਦੇ ਹੋ। ਇਹ ਆਫ ਵਾਈਟ ਹੈ ਜੀ, ਤਾਂ ਇਹਦੀ ਜਿਹੜੀ ਪ੍ਰਾਈਸ ਰਹੇਗੀ ਕੰਟਰਾਸਟ ਸੂਟ ਦੀ 800 ਰਹੇਗੀ ਜੀ। ਹਾਂਜੀ, ਜੇਕਰ ਤੁਸੀਂ ਇੱਦਾਂ ਕੰਟਰਾਸਟ ਸੂਟ ਬਾਈ ਕਰਨਾ, ਚਿਕਨ ਦੇ ਪਲਾਜ਼ੋ ਦੇ ਨਾਲ ਬਣਾਉਣਾ, ਤਾਂ ਇਹਦੀ ਪ੍ਰਾਈਸ ਹੈ ਜੀ 800 ਰਹੇਗੀ। ਇਹਦੇ ਵਿੱਚ ਨੈਕਸਟ ਜਿਹੜਾ ਸ਼ੇਡ ਹੈਗਾ ਜੀ, ਉਹ ਆਹ ਵਾਲਾ ਸ਼ੇਡ ਆ। ਦੇਖੋ ਕਿੰਨਾ ਪਿਆਰਾ ਕਲਰ ਆ, ਇੱਦਾਂ ਫਲਾਵਰਸ ਬਣੇ ਹੋਏ ਨੇ। ਇਹਦੇ ਨਾਲ ਆਫ ਵਾਈਟ ਆ ਜਿਹੜਾ ਇਹ ਹੈਗਾ ਚਿਕਨ ਦਾ ਪਲਾਜ਼ੋ, ਚਾਹੇ ਸਲਵਾਰ ਬਣਾਓ ਚਾਹੇ ਪਜਾਮਾ। ਇਹਦੀ ਜਿਹੜੀ ਪ੍ਰਾਈਸ ਰਹੇਗੀ ਜੀ ਸੇਮ ਜੀ 800 ਰਹੇਗੀ। ਹਾਂਜੀ, ਨੈਕਸਟ ਜਿਹੜਾ ਹੈਗਾ ਜੀ ਇਹ ਬਲੂ ਕਲਰ ਦਾ, ਇਹਦੇ ਵਿੱਚ ਇੱਦਾਂ ਡਾਟਸ ਜੇ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਇਹ ਜੀ ਵਾਈਟ ਕਲਰ ਦਾ ਪਲਾਜ਼ੋ ਆ, ਚਾਹੇ ਤੁਸੀਂ ਬਾਟਮ ਬਣਾ ਸਕਦੇ ਹੋ ਚਾਹੇ ਪਲਾਜ਼ੋ, 800 ਪ੍ਰਾਈਸ ਇਹਦੀ ਰਹੇਗੀ। ਹਾਂਜੀ, ਨੈਕਸਟ ਜਿਹੜਾ ਸੂਟ ਹੈ ਜੀ ਉਹ ਹੈਗਾ ਚਨੂਨ ਦਾ ਜੀ। ਇਹ 5 ਮੀਟਰ ਕੱਟ ਹੈ ਜੀ। ਆਹ ਦੇਖੋ ਇੱਦਾਂ ਫਲਾਵਰਸ ਬਣੇ ਹੋਏ ਨੇ, ਇਹ ਬਹੁਤ ਵਧੀਆ ਜੀ। ਇਹ ਜਿਹੜਾ ਸਟੱਫ ਹੈ ਨਾ, ਇਹਨੂੰ ਪ੍ਰੈਸ ਆਇਰਨ ਵਗੈਰਾ ਦੀ ਵੀ ਜ਼ਰੂਰਤ ਨਹੀਂ ਹੈਗੀ, ਵਿਦਆਊਟ ਪ੍ਰੈਸ ਆ ਜਿਹੜਾ ਤੁਸੀਂ ਵੀਅਰ ਕਰ ਸਕਦੇ ਹੋ। ਇਹਦੀ ਪ੍ਰਾਈਸ ਰਹੇਗੀ ਜੀ 600, 600। ਸੋ I hope ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ। ਨੈਕਸਟ ਟਾਈਮ ਤੁਸੀਂ ਕਿਵੇਂ ਦੇ ਸੂਟ ਦੇਖਣਾ ਚਾਹੁੰਦੇ ਹੋ ਐਂਡ ਕਿਵੇਂ ਦੇ ਸੂਟ ਬਾਏ ਕਰਨਾ ਚਾਹੁੰਦੇ ਹੋ, ਸੋ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। Thank you so much.